ਗਣਤੰਤਰ ਦਿਵਸ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਚੌਕਸੀ ਹੈ ਜਿਹੜੀ ਉਹ ਵਧਾ ਦਿੱਤੀ ਗਈ ਆ। ਗੱਲ ਨਾਭਾ ਦੀ ਕਰਨ ਜਾ ਰਹੇ ਹਾਂ, ਜਿੱਥੋਂ ਕਿ ਮੇਨ ਚੌਂਕ ਆ ਰੋਟੀ ਪੁਲ, ਰੋਟੀ ਪੁਲ ਤੇ ਸਖਤ ਨਾਕਾਬੰਦੀ ਹੈ ਜਿਹੜੀ ਪੁਲਿਸ ਵੱਲੋਂ ਕੀਤੀ ਗਈ ਆ। ਸ਼ੱਕੀ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਆ, ਉਹਨਾਂ ਨੂੰ ਪੁੱਛਿਆ ਜਾ ਰਿਹਾ ਕਿੱਥੇ ਜਾਣਾ ਤੇ ਕਿੱਥੋਂ ਆਏ ਹੋ। ਹਰ ਗੱਡੀ ਦੀ ਤਲਾਸ਼ੀ ਹੈ ਜਿਹੜੀ ਉਹ ਲਈ ਜਾ ਰਹੀ ਆ। ਤੇ ਜਦੋਂ ਇੰਚਾਰਜ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਗਣਤੰਤਰ ਦਿਵਸ ਨੂੰ ਲੈ ਕੇ ਪੂਰੀ ਚੌਕਸੀ ਹੈ ਜਿਹੜੀ ਉਹ ਨਾਭਾ ਤਹਿਸੀਲ ਦੇ ਵਿੱਚ, ਨਾਭਾ ਹਲਕੇ ਦੇ ਵਿੱਚ ਆ ਪੂਰੀ ਆ ਜਿਹੜੀ ਉਹ ਵਧਾਈ ਗਈ ਆ। ਦਿਨ ਰਾਤ ਦਾ ਨਾਕਾਬੰਦੀ ਆ ਜਿਹੜੀ ਉਹ ਕੀਤੀ ਹੋਈ ਆ।
ਮਾਨਯੋਗ SSP sir Patiala Varun Sharma IPS, ਜਿਨ੍ਹਾਂ ਗਾਈਡਲਾਈਨ ਮੁਤਾਬਿਕ ਅਸੀਂ ਕੰਮ ਕਰ ਰਹੇ ਹਾਂ। ਉਰੇ ਪ੍ਰੋਪਰ ਅਸੀਂ ਨਾਕਾਬੰਦੀ ਕੀਤੀ ਹੈ। ਜਿਹੜੀ ਸਾਨੂੰ ਸ਼ੱਕੀ ਗੱਡੀਆਂ ਵਗੈਰਾ ਦਿਖਦੀਆਂ, ਰੋਕ ਕੇ ਉਹਨੂੰ ਪ੍ਰੋਪਰ ਅਸੀਂ ਚੈੱਕ ਕਰ ਰਹੇ ਹਾਂ ਤੇ ਉਹਨਾਂ ਨੂੰ ਮਤਲਬ ਕਿ ਗੱਲਬਾਤ ਕਰ ਰਹੇ ਹਾਂ ਉਹਨਾਂ ਨਾਲ ਪ੍ਰੋਪਰ, ਕਿੱਥੇ ਜਾ ਰਹੇ, ਕਿੱਥੋਂ ਆਏ ਨੇ। ਤੇ
ਕਿੰਨੇ ਕਿੰਨੇ ਘੰਟੇ ਦੀ ਨਾਕਾਬੰਦੀ ਕੀਤੀ ਗਈ?
ਇਹ ਸਾਡੀ 9 ਵਜੇ ਤੋਂ ਲੈ ਕੇ 2 ਵਜੇ ਤੱਕ ਹੈ, ਫਿਰ 4 ਤੋਂ 9 ਵਜੇ ਤੱਕ ਫਿਰ ਹੈ।
ਕੋਈ ਸ਼ੱਕੀ ਵਿਅਕਤੀਆਂ ਤੇ ਕੋਈ ਸ਼ੱਕ ਸ਼ੁਬਾ ਕਿਸ ਤਰ੍ਹਾਂ ਦੀ?
ਨਹੀਂ, ਗੱਡੀਆਂ ਰੋਕ ਕੇ ਅਸੀਂ ਚੈੱਕ ਕਰ ਰਹੇ ਹਾਂ ਪ੍ਰੋਪਰ ਸਾਰੀ ਗੱਡੀ, ਬਾਹਰ ਬੰਦੇ ਨੂੰ ਉਤਾਰ ਕੇ ਗੱਲਬਾਤ ਪੂਰੀ ਕਰ ਰਹੇ ਹਾਂ ਉਹਦੇ ਨਾਲ, ਕਿੱਥੋਂ ਆਏ, ਕਿੱਥੇ ਜਾ ਰਹੇ ਹੋ। ਗਣਤੰਤਰ ਦਿਵਸ ਕਰਕੇ ਅਸੀਂ ਨਾਕਾਬੰਦੀ ਕੀਤੀ ਹੋਈ ਹੈ। ਅਸੀਂ ਸ਼ਹਿਰ ਦੇ ਵਿੱਚ ਕੋਈ ਇਹੋ ਜਿਹਾ ਕੋਈ ਵਾਰਦਾਤ ਨਾ ਹੋਵੇ ਕੁਛ, ਇਸ ਕਰਕੇ ਪ੍ਰੋਪਰ ਗੱਡੀਆਂ ਚੈੱਕ ਕਰ ਰਹੇ ਹਾਂ ਸਾਰੀਆਂ।